ਜਲੰਧਰ ਤੋਂ ਜ਼ਿਲ੍ਹਾ ਪ੍ਰਧਾਨ ਮਹਿਲਾ ਕਾਂਗਰਸ। ਅੱਜ ਸਰ ਜੀ ਜਿਹੜਾ ਇਹ ਪੁਤਲਾ ਫੂਕਿਆ, ਇਹ ਪੁਤਲੇ ਫੂਕਣ ਦੀ ਲੋੜ ਹੀ ਨਾ ਪੈਂਦੀ ਜੇ ਸਾਡੀ ਸੈਂਟਰ ਗਵਰਨਮੈਂਟ ਵਧੀਆ ਹੁੰਦੀ। ਪੁਤਲੇ ਫੂਕਣ ਦੀ ਲੋੜ ਨਾ ਹੁੰਦੀ ਜੇ ਸਾਡੀ ਸਟੇਟ ਦੀ ਗਵਰਨਮੈਂਟ ਚੰਗੀ ਹੁੰਦੀ ਹੈ। ਅਨਾਪ ਸ਼ਨਾਪ ਬਿਆਨ ਦੇ ਕੇ ਰਮਨੀਤ ਬਿੱਟੂ ਜੀ ਕੀ ਸਾਬਤ ਕਰਨਾ ਚਾਹੁੰਦੇ ਆ? ਮੈਂ ਰਮਨੀਤ ਬਿੱਟੂ ਜੀ ਤੁਹਾਨੂੰ ਵੀਰ ਜੀ ਇੱਕ ਸਵਾਲ ਪੁੱਛਦੀ ਹਾਂ। ਇੰਨੇ ਸਾਲ ਬਚਪਨ ਵੀ ਤੁਹਾਡਾ ਕਾਂਗਰਸ 'ਚ ਹੀ ਹੋਇਆ, ਪੈਦਾਇਸ਼ ਤੁਹਾਡੀ ਕਾਂਗਰਸ 'ਚ ਹੋਈ ਹੈ, ਤੁਹਾਡਾ ਬਚਪਨ ਕਾਂਗਰਸ 'ਚ ਹੋਇਆ ਹੈ, ਤੁਹਾਡਾ ਸਟੱਡੀ ਕਾਂਗਰਸ ਵਿੱਚ ਰਹਿ ਕੇ ਹੋਈ ਹੈ, ਤੁਸੀਂ ਐਮਪੀ ਕਾਂਗਰਸ 'ਚ ਰਹਿ ਕੇ ਬਣੇ ਹੋ। ਤੁਹਾਨੂੰ ਤਿੰਨ ਵਾਰ ਰਾਹੁਲ ਗਾਂਧੀ ਜੀ ਨੇ ਕਿੱਦਾਂ ਐਮਪੀ ਬਣਾਇਆ ਹੈ, ਤੁਹਾਡੇ ਤੋਂ ਬੈਸਟ, ਤੁਹਾਡੇ ਦਿਲ ਤੋਂ ਬੈਸਟ ਕੋਈ ਨਹੀਂ ਜਾਣਦਾ। ਅੱਜ ਜਿਹੜੇ ਤੁਸੀਂ ਅਨਾਪ ਸ਼ਨਾਪ ਬਿਆਨ ਦੇ ਰਹੇ ਹੋ, ਇਹ ਬਿਲਕੁਲ ਗਲਤ ਹੈ। ਔਰ ਰਾਹੁਲ ਗਾਂਧੀ ਨੂੰ ਆਤੰਕਵਾਦੀ ਕਹਿਣਾ ਮਤਲਬ ਤੁਸੀਂ ਖੁਦ ਨੂੰ ਆਤੰਕਵਾਦੀ ਕਹਿ ਰਹੇ ਹੋ, ਕਿਉਂਕਿ ਤੁਹਾਡਾ ਸਾਰਾ ਕੁਝ ਕਾਂਗਰਸ ਵਿੱਚ ਹੋਇਆ ਹੈ। ਅੱਜ ਤੁਸੀਂ ਭਾਜਪਾ ਸਰਕਾਰ ਦੀ ਤਾਂ ਵੈਸੇ ਹੀ ਸਾਨੂੰ ਨੀਤੀ ਪਤਾ ਹੈ, ਜਿਹੜਾ ਵੀ ਉੱਥੇ ਜਾਂਦਾ ਹੈ ਅਨਾਪ ਸ਼ਨਾਪ ਬਿਆਨ ਦਿੰਦਾ ਹੈ, ਉਹ ਭੜਕਾਊ ਬਿਆਨ ਦਿੰਦੇ ਹੈ ਕਿ ਸਾਡੇ ਦੇਸ਼ ਦਾ ਮਾਹੌਲ ਖਰਾਬ ਹੋਵੇ। ਤੇ ਮੈਂ ਸਾਰੇ ਲੋਕਾਂ ਨੂੰ ਇਹ ਬੇਨਤੀ ਕਰਦੀ ਹਾਂ ਕਿ ਇੱਦਾਂ ਦੇ ਲੋਕਾਂ ਨੂੰ ਵੈਸੇ ਤਾਂ ਸੱਤਾ ਤੋਂ ਬਾਹਰ ਹੀ ਕੀਤਾ ਸੀ ਰਮਨੀਤ ਬਿੱਟੂ ਜੀ ਨੂੰ ਲੁਧਿਆਣੇ ਦੇ ਲੋਕਾਂ ਨੇ। ਪਤਾ ਨਹੀਂ ਆ ਮੋਦੀ ਸਰਕਾਰ, ਸੈਂਟਰ ਗਵਰਨਮੈਂਟ ਨੇ ਕੀ ਸੋਚ ਕੇ ਉਹਨਾਂ ਨੂੰ ਜਿਹੜੇ ਅਹੁਦੇ ਨਾਲ ਨਵਾਜ਼ਿਆ ਹੈ। ਇਹ ਤਾਂ ਬੜੀ ਨਮੋਸ਼ੀ ਹੈ ਤੇ ਜਨਤਾ ਦੀ ਵੀ ਨਿਰਾਦਰੀ ਹੈ। ਜਦ ਜਨਤਾ ਚਾਹੁੰਦੀ ਨਹੀਂ ਸੀ ਉਹਨਾਂ ਨੂੰ ਕਿਤੇ ਵੀ ਲੈਣਾ, ਫਿਰ ਵੀ ਉਹਨਾਂ ਨੇ ਪਤਾ ਨਹੀਂ ਕਿਉਂ ਨਵਾਜ਼ਿਆ ਹੈ। ਸੋ ਰਮਨੀਤ ਬਿੱਟੂ ਨੇ ਜਿਹੜੇ ਅਨਾਪ ਸ਼ਨਾਪ ਬਿਆਨ ਕੀਤੇ, ਅਸੀਂ ਇਹਦੀ ਕੜੀ ਨਿੰਦਾ ਕਰਦੇ ਹਾਂ। ਉਹ ਆਪਣਾ ਬਿਆਨ ਵਾਪਸ ਲੈਣ ਔਰ ਉਹ ਮਾਫੀ ਮੰਗਣ, ਨਹੀਂ ਤਾਂ ਸਾਡਾ ਇਹ ਰੋਸ ਮੇਲਾ ਦਾ ਹੋਰ ਵੀ ਤੇਜ਼ੀ ਪਕੜੇਗਾ। ਇਨ੍ਹੀਂ ਚੰਦ ਸ਼ਬਦਾਂ ਨਾਲ ਮੈਂ ਪੂਰੀ ਹਿੰਦੁਸਤਾਨ ਨੂੰ ਇੱਕ ਬੇਨਤੀ ਕਰਦੀ ਹਾਂ, ਇੰਨਾ ਭੜਕਾਊ ਭਾਸ਼ਣਾਂ ਤੇ ਧਿਆਨ ਨਹੀਂ ਦੇਣਾ ਔਰ ਜੋ ਵੀ ਸਾਡਾ ਡਿਸੀਜਨ ਹੋਏਗਾ, ਪਲੀਜ਼ ਕਾਂਗਰਸ ਨਾਲ ਹੱਥ ਜੋੜ ਕੇ, ਕਾਂਗਰਸ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਖੜੇ ਹੋਵੋ, ਤਾਂ ਹੀ ਦੇਸ਼ ਦਾ